ਇਹ ਫਿਰ ਸੁੱਖੇ ਹੋਣੀ, ਇਹ ਸਾਰੇ ਜਿੱਦਾਂ ਵਿੱਕੀ ਹੋਣੀ, ਇਹ ਸੀਗੇ ਜਾਣੂ ਸੀਗੇ ਤੁਹਾਡੇ?
ਨਹੀਂ, ਚਲੋ ਸੁੱਖਾ ਤਾਂ ਸਾਡੇ ਇੱਥੇ ਨਾਲ ਹੀ ਰਿਹਾ, ਬੜੀ ਛੋਟੀ ਉਮਰ 'ਚ ਉਹ ਚਲੇ ਗਿਆ। ਉਹ ਵੀ ਹੋਰ ਵੀ ਨੌਜਵਾਨ ਮੁੰਡੇ ਸੀਗੇ।
ਜਿਵੇਂ ਸੁੱਖੇ ਵਰਗੇ ਤੁਹਾਡੇ ਨਾਲ ਹੀ ਸੀਗੇ, ਖੈਰ ਛੋਟੀ ਉਮਰ ਤੁਸੀਂ ਦੱਸਿਆ, ਇਹ ਮੁੜਨਾ ਚਾਹੁੰਦੇ ਸੀਗੇ?
ਮੁੜਨਾ ਚਾਹੁੰਦੇ ਸੀ, ਪਰ ਸਰਕਾਰ ਨੇ ਕੋਈ ਰਾਹ ਨਹੀਂ ਦਿੱਤਾ ਉਹਨਾਂ ਕਿਸੇ ਨੂੰ ਵੀ ਨਹੀਂ।
ਇਹ ਫਿਰ ਸੁੱਖੇ ਹੋਣੀ, ਇਹ ਸਾਰੇ ਜਿੱਦਾਂ ਵਿੱਕੀ ਹੋਣੀ, ਇਹ ਸੀਗੇ ਜਾਣੂ ਸੀਗੇ ਤੁਹਾਡੇ?
ਨਹੀਂ, ਚਲੋ ਸੁੱਖਾ ਤਾਂ ਸਾਡੇ ਇੱਥੇ ਨਾਲ ਹੀ ਰਿਹਾ।
ਅੱਛਾ।
ਵੀ ਚਲੋ ਬੜੀ ਛੋਟੀ ਉਮਰ 'ਚ ਉਹ ਚਲੇ ਗਿਆ। ਉਹ ਵੀ ਹੋਰ ਵੀ ਨੌਜਵਾਨ ਮੁੰਡੇ ਸੀਗੇ। ਇਹਦੇ ਵਿੱਚ ਕਿਸੇ ਦਾ ਮੈਂ ਪਾਰਟੀਕੂਲਰ ਨਾਂ ਨਹੀਂ ਲੈਣਾ ਚਾਹੁੰਦਾ ਇਹਨਾਂ ਗੱਲਾਂ ਦੇ ਵਿੱਚ, ਵੀ ਚਲੋ ਆਪਾਂ ਇਹਨੂੰ ਤਵੱਜੋ ਨਹੀਂ ਦੇਣੀ ਚਾਹੁੰਦੇ ਇਹਨਾਂ ਗੱਲਾਂ ਨੂੰ, ਬਦਮਾਸ਼ੀ ਨੂੰ ਆਪਾਂ ਪ੍ਰਮੋਟ ਨਹੀਂ ਕਰਨਾ ਚਾਹੁੰਦੇ ਜਾਂ ਗੈਂਗਸਟਰਵਾਦ ਨੂੰ, ਪਰ ਇਹਨਾਂ ਦੇ ਇੱਥੇ ਸਰਕਾਰਾਂ ਵੀ ਜ਼ਿੰਮੇਵਾਰ ਵੀ ਬਣ ਜਾਂਦੀਆਂ।
ਹਾਂ। ਹੂੰ
ਅਸੀਂ ਜਦੋਂ ਇਸ ਸਿਆਸਤ ਦਾ ਹਿੱਸਾ ਬਣੇ ਆ, ਵੀ ਮੇਰੀ ਤਾਂ ਸ਼ੁਰੂ ਤੋਂ ਇਹ ਰਹੀ ਕੋਸ਼ਿਸ਼ ਵੀ ਜਦੋਂ ਅੱਤਵਾਦ ਦਾ ਦੌਰ ਆਇਆ ਉਦੋਂ ਵੀ ਮੁੱਦਿਆਂ ਦੀ ਰਾਜਨੀਤੀ ਸੀ, ਮੁੰਡੇ ਉਹ ਮੁੱਦਿਆਂ ਨੂੰ ਲੈ ਕੇ ਥੋੜ੍ਹਾ ਜਿਹਾ ਗਰਮ ਖਿਆਲੀ ਸੁਭਾਅ ਬਣਾ ਲਿਆ ਉਹਨਾਂ ਨੇ, ਵੀ ਜਦੋਂ ਕੋਈ ਹੱਕ ਨਹੀਂ ਮਿਲਦਾ ਤੁਹਾਨੂੰ ਤੇ ਹੱਕ ਲੈਣ ਦਾ ਤਰੀਕਾ ਫਿਰ ਜਿਹੜਾ ਮੂਹਰੇ ਤੁਹਾਨੂੰ ਸਮਝਾਉਣ ਵਾਲਾ ਬੈਠਾ ਉਹਨੇ ਕਿੱਦਾਂ ਦਾ ਸਮਝਾ ਕੇ ਕਿੱਧਰ ਨੂੰ ਤੁਹਾਨੂੰ ਲਾ ਦੇਣਾ।
ਹੂੰ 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 ਉਹ ਫਿਰ ਸਮਝ ਮੈਨੂੰ ਲੱਗਦਾ ਇੱਦਾਂ ਦਾ ਹੁੰਦਾ ਵੀ ਜੇ ਡਾਇਰੈਕਸ਼ਨ ਸਹੀ ਪਾਸੇ ਦੇ ਦਿਓ ਸਹੀ ਪਾਸੇ ਨੂੰ, ਜੇ ਮਾੜੇ ਪਾਸੇ ਨੂੰ ਤਾਂ ਮਾੜੇ ਪਾਸੇ।
ਹਾਂ, ਮਾੜੇ ਉਹ ਡਾਇਰੈਕਸ਼ਨ ਦੇਣ ਵਾਲੇ ਬੰਦੇ ਤੇ ਆ ਵੀ ਤੁਹਾਨੂੰ ਕਿੱਦਾਂ ਦੀ ਜ਼ਿੰਦਗੀ ਦੇ ਵਿੱਚ ਰਾਹ ਨੇ ਕਿਹੜੇ ਤੋਰ ਦਿੰਦਾ ਉਹ।
ਹੂੰ
ਮੈਨੂੰ ਲੱਗਦਾ ਜ਼ਿਆਦਾਤਰ ਨੌਜਵਾਨ ਇਸੇ ਭਟਕਣ ਦੇ ਵਿੱਚ ਹੀ ਨਿਕਲ ਗਏ ਬਈ ਜਦੋਂ ਦਿਖਾਵੇ ਦੀ ਜ਼ਿੰਦਗੀ ਆ ਜਾਂਦੀ।
ਹੂੰ
ਆਪਾਂ ਫਿਲਮਾਂ ਦੇਖਦੇ ਹਾਂ, ਫਿਲਮਾਂ ਦੇ ਵਿੱਚ ਇੱਕ ਗੈਂਗਸਟਰ ਨੂੰ ਇਦਾਂ ਦਾ ਬਣਾ ਕੇ ਪੇਸ਼ ਕੀਤਾ ਜਾਂਦਾ ਪਹਿਲਾਂ, ਪਰ ਉਹਦਾ ਐਂਡ ਕਿਹੜਾ ਉਹ ਮਾੜਾ ਹੀ ਦਿਖਾਇਆ ਜਾਂਦਾ।
ਹਾਂ ਹਾਂ, ਮਤਲਬ ਫਿਲਮਾਂ ਤੇ ਜਿਹੜਾ ਰਿਐਲਿਟੀ ਉਹ ਤਾਂ ਬਹੁਤ ਆਪੋਜ਼ਿਟ ਹੈ।
ਪਰ ਉਹਨੂੰ ਜਿਹੜਾ ਦੇਖ ਕੇ ਨਾ, ਫਿਲਮਾਂ ਵੱਲ ਦੇਖ ਕੇ ਉਹਨੂੰ ਰਿਐਲਿਟੀ ਮੰਨ ਬਹਿੰਦੇ ਕਈ ਨਵਾਂ ਖੂਨ ਜਿਹੜੇ ਹੱਲੇ।
ਹਾਂ।
ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਦੀ ਵਿਚਰਦੇ ਆ ਨਾ, ਸਮਾਂ ਬੇਅੰਤ ਆ, ਫਿਰ ਸਮੇਂ ਦੀ ਜਦੋਂ ਮਾਰ ਵੱਜਦੀ ਨਾ, ਬੰਦਾ ਫਿਰ ਪਿਛੋਕੜ ਦੇਖਦਾ ਆਪਣਾ ਵੀ ਯਾਰ ਮੈਂ ਕੀਤਾ ਕੀ।
ਹੂੰ ਹੂੰ ਜਿਵੇਂ ਸੁੱਖੇ ਵਰਗੇ ਤੁਹਾਡੇ ਨਾਲ ਹੀ ਸੀਗੇ, ਖੈਰ ਛੋਟੀ ਉਮਰ ਤੁਸੀਂ ਦੱਸਿਆ, ਇਹ ਮੁੜਨਾ ਚਾਹੁੰਦੇ ਸੀਗੇ?
ਮੁੜਨਾ ਚਾਹੁੰਦੇ ਸੀ, ਪਰ ਸਰਕਾਰ ਨੇ ਕੋਈ ਰਾਹ ਨਹੀਂ ਦਿੱਤਾ ਉਹਨਾਂ ਕਿਸੇ ਨੂੰ ਵੀ ਨਹੀਂ, ਇਕੱਲੇ ਸੁੱਖੇ ਨੂੰ ਨਹੀਂ, ਹੋਰ ਵੀ ਨੌਜਵਾਨ ਜਿਹੜੇ ਅੱਜ ਵੀ ਬਾਹਰ ਬੈਠੇ, ਚਾਹੇ ਕੋਈ ਜੇਲ੍ਹਾਂ 'ਚ ਬੈਠਾ, ਸਰਕਾਰ ਨੂੰ ਕੋਈ ਪਾਲਿਸੀ ਨਹੀਂ ਦਿੰਦੀ ਇੱਦਾਂ ਦੀ।
ਹੂੰ
ਤੁਸੀਂ ਇੱਕ ਕਿਸੇ ਦੇ ਮੂਹਰੇ ਕੋਈ ਜ਼ਿੰਦਗੀ ਦਾ ਰਾਹ ਬਣਾ ਕੇ ਰੱਖੋ ਤਾਂ ਸਹੀ ਵੀ ਤੁਸੀਂ ਨੌਜਵਾਨ ਜੇ ਵਾਪਸ ਮੁੜਨਾ ਚਾਹੁੰਦੇ ਆ ਤੇ ਸਰਕਾਰ ਨੂੰ ਕੋਈ ਇੱਦਾਂ ਦੀ ਪਾਲਿਸੀ ਲਿਆਉਣੀ ਚਾਹੀਦੀ, ਪਰ ਉੱਧਰ ਨੂੰ ਧਿਆਨ ਨਹੀਂ ਦਿੰਦਾ, ਨਾ ਕੋਈ ਸਿਆਸੀ ਦਿੰਦਾ।
ਹੂੰ
ਇਹ
ਇਹ ਫਿਰ ਸੁੱਖੇ ਹੋਣੀ, ਇਹ ਸਾਰੇ ਜਿੱਦਾਂ ਵਿੱਕੀ ਹੋਣੀ, ਇਹ ਸੀਗੇ ਜਾਣੂ ਸੀਗੇ ਤੁਹਾਡੇ?
ਨਹੀਂ, ਚਲੋ ਸੁੱਖਾ ਤਾਂ ਸਾਡੇ ਇੱਥੇ ਨਾਲ ਹੀ ਰਿਹਾ।
ਅੱਛਾ।
ਵੀ ਚਲੋ ਬੜੀ ਛੋਟੀ ਉਮਰ 'ਚ ਉਹ ਚਲੇ ਗਿਆ। ਉਹ ਵੀ ਹੋਰ ਵੀ ਨੌਜਵਾਨ ਮੁੰਡੇ ਸੀਗੇ। ਇਹਦੇ ਵਿੱਚ ਕਿਸੇ ਦਾ ਮੈਂ ਪਾਰਟੀਕੂਲਰ ਨਾਂ ਨਹੀਂ ਲੈਣਾ ਚਾਹੁੰਦਾ ਇਹਨਾਂ ਗੱਲਾਂ ਦੇ ਵਿੱਚ, ਵੀ ਚਲੋ ਆਪਾਂ ਇਹਨੂੰ ਤਵੱਜੋ ਨਹੀਂ ਦੇਣੀ ਚਾਹੁੰਦੇ ਇਹਨਾਂ ਗੱਲਾਂ ਨੂੰ, ਬਦਮਾਸ਼ੀ ਨੂੰ ਆਪਾਂ ਪ੍ਰਮੋਟ ਨਹੀਂ ਕਰਨਾ ਚਾਹੁੰਦੇ ਜਾਂ ਗੈਂਗਸਟਰਵਾਦ ਨੂੰ, ਪਰ ਇਹਨਾਂ ਦੇ ਇੱਥੇ ਸਰਕਾਰਾਂ ਵੀ ਜ਼ਿੰਮੇਵਾਰ ਵੀ ਬਣ ਜਾਂਦੀਆਂ।
ਹਾਂ। ਹੂੰ
ਅਸੀਂ ਜਦੋਂ ਇਸ ਸਿਆਸਤ ਦਾ ਹਿੱਸਾ ਬਣੇ ਆ, ਵੀ ਮੇਰੀ ਤਾਂ ਸ਼ੁਰੂ ਤੋਂ ਇਹ ਰਹੀ ਕੋਸ਼ਿਸ਼ ਵੀ ਜਦੋਂ ਅੱਤਵਾਦ ਦਾ ਦੌਰ ਆਇਆ
ਹੂੰ
ਉਦੋਂ ਵੀ ਮੁੱਦਿਆਂ ਦੀ ਰਾਜਨੀਤੀ ਸੀ।
ਹੂੰ
ਮੁੰਡੇ ਉਹ ਮੁੱਦਿਆਂ ਨੂੰ ਲੈ ਕੇ ਥੋੜਾ ਜਿਹਾ ਗਰਮ ਖਿਆਲੀ ਸੁਭਾਅ ਬਣਾ ਲਿਆ ਉਹਨਾਂ ਨੇ ਵੀ ਜਦੋਂ ਕੋਈ ਹੱਕ ਨਹੀਂ ਮਿਲਦਾ ਤੁਹਾਨੂੰ ਤੇ ਹੱਕ ਲੈਣ ਦਾ ਤਰੀਕਾ ਫਿਰ ਜਿਹੜਾ ਮੂਹਰੇ ਤੁਹਾਨੂੰ ਸਮਝਾਉਣ ਵਾਲਾ ਬੈਠਾ, ਉਹਨੇ ਕਿੱਦਾਂ ਦਾ ਸਮਝਾ ਕੇ ਕਿੱਧਰ ਨੂੰ ਤੁਹਾਨੂੰ ਲਾ ਦੇਣਾ।
ਹੂੰ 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 ਉਹ ਫਿਰ ਸਮਝ ਮੈਨੂੰ ਲੱਗਦਾ ਇਦਾਂ ਦਾ ਹੁੰਦਾ ਵੀ ਜੇ ਡਾਇਰੈਕਸ਼ਨ ਸਹੀ ਪਾਸੇ ਦੇ ਦੋ ਸਹੀ ਪਾਸੇ ਨੂੰ, ਜੇ ਮਾੜੇ ਪਾਸੇ ਨੂੰ ਤਾਂ ਮਾੜੇ ਪਾਸੇ।
ਹਾਂ, ਮਾੜੇ ਉਹ ਡਾਇਰੈਕਸ਼ਨ ਦੇਣ ਵਾਲੇ ਬੰਦੇ ਤੇ ਆ ਵੀ ਤੁਹਾਨੂੰ ਕਿੱਦਾਂ ਦੀ ਜ਼ਿੰਦਗੀ ਦੇ ਵਿੱਚ ਰਾਹ ਨੇ ਕਿਹੜੇ ਤੋਰ ਦਿੰਦਾ ਉਹ।
ਹੂੰ
ਮੈਨੂੰ ਲੱਗਦਾ ਜ਼ਿਆਦਾਤਰ ਨੌਜਵਾਨ ਇਸੇ ਭਟਕਣ ਦੇ ਵਿੱਚ ਹੀ ਨਿਕਲ ਗਏ ਬਈ ਜਦੋਂ ਦਿਖਾਵੇ ਦੀ ਜ਼ਿੰਦਗੀ ਆ ਜਾਂਦੀ।
ਹੂੰ
ਆਪਾਂ ਫਿਲਮਾਂ ਦੇਖਦੇ ਹਾਂ, ਫਿਲਮਾਂ ਦੇ ਵਿੱਚ ਇੱਕ ਗੈਂਗਸਟਰ ਨੂੰ ਇਦਾਂ ਦਾ ਬਣਾ ਕੇ ਪੇਸ਼ ਕੀਤਾ ਜਾਂਦਾ ਪਹਿਲਾਂ, ਪਰ ਉਹਦਾ ਐਂਡ ਕਿਹੜਾ ਉਹ ਮਾੜਾ ਹੀ ਦਿਖਾਇਆ ਜਾਂਦਾ।
ਹਾਂ ਹਾਂ, ਮਤਲਬ ਫਿਲਮਾਂ ਤੇ ਜਿਹੜਾ ਰਿਐਲਿਟੀ ਉਹ ਤਾਂ ਬਹੁਤ ਆਪੋਜ਼ਿਟ ਹੈ।
ਪਰ ਉਹਨੂੰ ਜਿਹੜਾ ਦੇਖ ਕੇ ਨਾ, ਫਿਲਮਾਂ ਵੱਲ ਦੇਖ ਕੇ ਉਹਨੂੰ ਰਿਐਲਿਟੀ ਮੰਨ ਬਹਿੰਦੇ ਕਈ ਨਵਾਂ ਖੂਨ ਜਿਹੜੇ ਹੱਲੇ।
ਹਾਂ।
ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਦੀ ਵਿਚਰਦੇ ਆ ਨਾ, ਸਮਾਂ ਬੇਅੰਤ ਆ, ਫਿਰ ਸਮੇਂ ਦੀ ਜਦੋਂ ਮਾਰ ਵੱਜਦੀ ਨਾ, ਬੰਦਾ ਫਿਰ ਪਿਛੋਕੜ ਦੇਖਦਾ ਆਪਣਾ ਵੀ ਯਾਰ ਮੈਂ ਕੀਤਾ ਕੀ।
ਹੂੰ ਹੂੰ ਜਿਵੇਂ ਸੁੱਖੇ ਵਰਗੇ ਤੁਹਾਡੇ ਨਾਲ ਹੀ ਸੀਗੇ, ਖੈਰ ਛੋਟੀ ਉਮਰ ਤੁਸੀਂ ਦੱਸਿਆ, ਇਹ ਮੁੜਨਾ ਚਾਹੁੰਦੇ ਸੀਗੇ?
ਮੁੜਨਾ ਚਾਹੁੰਦੇ ਸੀ ਪਰ ਸਰਕਾਰ ਨੇ ਕੋਈ ਰਾਹ ਨਹੀਂ ਦਿੱਤਾ ਉਹਨਾਂ ਕਿਸੇ ਨੂੰ ਵੀ ਨਹੀਂ, ਇਕੱਲੇ ਸੁੱਖੇ ਨੂੰ ਨਹੀਂ, ਹੋਰ ਵੀ ਨੌਜਵਾਨ ਜਿਹੜੇ ਅੱਜ ਵੀ ਬਾਹਰ ਬੈਠੇ, ਚਾਹੇ ਕੋਈ ਜੇਲ੍ਹਾਂ 'ਚ ਬੈਠਾ, ਸਰਕਾਰ ਨੂੰ ਕੋਈ ਪਾਲਿਸੀ ਨਹੀਂ ਦਿੰਦੀ ਇਦਾਂ ਦੀ।
ਹੂੰ
ਤੁਸੀਂ ਇੱਕ ਕਿਸੇ ਦੇ ਮੂਹਰੇ ਕੋਈ ਜ਼ਿੰਦਗੀ ਦਾ ਰਾਹ ਬਣਾ ਕੇ ਰੱਖੋ ਤਾਂ ਸਹੀ ਵੀ ਤੁਸੀਂ ਨੌਜਵਾਨ ਜੇ ਵਾਪਸ ਮੁੜਨਾ ਚਾਹੁੰਦੇ ਆ ਤੇ ਸਰਕਾਰ ਨੂੰ ਕੋਈ ਇਦਾਂ ਦੀ ਪਾਲਿਸੀ ਲਿਆਉਣੀ ਚਾਹੀਦੀ, ਪਰ ਉਧਰ ਨੂੰ ਧਿਆਨ ਨਹੀਂ ਦਿੰਦਾ, ਨਾ ਕੋਈ ਸਿਆਸੀ ਦਿੰਦਾ।
ਹੂੰ।